ਤੇ
ਸਰ, ਇਹ ਕੰਪਨੀ ਆਪਣੀ ਰੋਹਤਕ ਦੀ ਕੰਪਨੀ ਹੈ।
ਅੱਛਾ ਸਰ,
ਇਸ ਦਾ ਬਹੁਤ ਵੱਡਾ ਪਲਾਂਟ ਲੱਗਿਆ ਹੋਇਆ ਹੈ ਰੋਹਤਕ ਦੇ ਵਿੱਚ ਹੀ।
ਠੀਕ ਹੈ ਸਰ, ਠੀਕ ਹੈ ਸਰ।
ਮਤਲਬ ਇਸ ਦੇ ਵਿੱਚ ਸਾਰੀ ਸਕੂਟਰੀ ਦਾ ਨੱਬੇ ਪਰਸੈਂਟ ਦਾ ਜਿਹੜਾ ਮਟੀਰੀਅਲ ਹੈ, ਉਹ ਆਪਣੇ ਹੀ ਪਲਾਂਟ ਦੇ ਵਿੱਚ ਤਿਆਰ ਹੁੰਦਾ ਹੈ, ਖੁਦ ਦੇ ਪਲਾਂਟ ਦੇ ਵਿੱਚ।
ਖੁਦ ਦੇ ਪਲਾਂਟ ਤੋਂ।
ਆਪਾਂ ਹਾਂਜੀ, ਆਪਣੀ ਸਪੇਸ ਇਹਦੇ ਵਿੱਚ ਰੱਖਣ ਵਾਸਤੇ ਇਹਦੇ ਵਿੱਚ ਤੁਹਾਨੂੰ ਨਾਲ ਅਸੈਸਰੀ 'ਚ ਇੱਕ ਮੈਟ ਆ ਜਾਏਗਾ ਜੀ, ਆਪਣੇ ਓਨਰ ਮੈਨੂਅਲ ਆ ਜਾਏਗੀ ਜਿਹਦੇ ਵਿੱਚ ਇਹਦੇ ਫੀਚਰ ਲਿਖੇ ਹੋਏ ਹੋਣਗੇ।
ਇਹਦੀ ਡੱਗੀ ਵੀ ਆ ਗਈ, ਇੱਧਰ ਦਿਖਾ ਦਿਖਾ ਦਿਓ ਡੱਗੀ ਦੀ ਸਪੇਸ ਕਿੰਨੀ ਹੈ। ਠੀਕ ਹੈ ਜੀ,
ਇੱਕ ਤੁਹਾਨੂੰ ਇਹਦੇ ਨਾਲ ਮਿਰਰ ਆ ਜਾਣਗੇ, ਸਾਈਡ ਮਿਰਰ ਕਰਕੇ ਵੀ ਚਲੇ ਗਏ।
ਠੀਕ ਹੈ ਸਰ,
ਜਦੋਂ ਤੁਸੀਂ ਆਪਣੇ ਕੋਲ ਦੋ ਡਬਲ ਕੀ ਆਏਗੀ ਰਿਮੋਟ ਵਾਲੀ, ਆਪਾਂ ਇਹਨੂੰ ਡਬਲ ਲੌਕ ਵੀ ਲਗਾ ਸਕਦੇ। ਜਦੋਂ ਕੋਈ ਨਾ ਕੋਈ ਇਸ ਨੂੰ ਰੋੜਨ ਦੀ ਕੋਸ਼ਿਸ਼ ਕਰੇਗਾ ਤਾਂ ਇਹਨੇ ਬੀਪ ਕਰਨੀ ਸ਼ੁਰੂ ਕਰ ਦੇਣੀ ਹੈ, ਟਾਇਰ ਟਾਇਰ ਲੌਕ ਹੋ ਜਾਏਗਾ ਜੀ।
ਠੀਕ ਹੈ ਸਰ। ਇੱਧਰ ਦਿਖਾਓ ਜੀ ਕੈਮਰਾਮੈਨ ਸਾਹਿਬ, ਆ ਦੇਖੋ
ਇਹ ਉੱਤੇ।
ਸਾਹਿਬ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਕਮਲ ਜੀ, ਹੋਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਆਓ ਜੀ, ਜਿਵੇਂ ਮੇਰੇ ਫੇਸਬੁੱਕ ਪੇਜ ਦੇਖਣ ਵਾਲੇ ਕ੍ਰੌਪ ਆਈਡੀਆ ਤੇ ਜਿਹੜਾ ਆਪਣਾ YouTube channel ਹੈ ਪੰਜਾਬੀ ਰੇਡੀਓ ਤੇ ਦੇਖ ਰਹੇ ਹੋ, ਤੁਹਾਨੂੰ ਦੱਸਿਆ ਸੀ ਵੀ ਆਪਾਂ e rise company ਦੇ ਸ਼ੋਰੂਮ ਤੇ ਆਏ ਹਾਂ ਬੁਢਲਾਡਾ। ਉਸ ਦੇ ਸੰਬੰਧ ਚ ਆਪਾਂ ਕੀ ਇਹਨਾਂ ਦੀਆਂ ਫੈਸਿਲਿਟੀਆਂ, ਕੀ ਕੰਪਨੀ ਹੈ, ਕਿੱਥੋਂ ਦੀ ਕੰਪਨੀ ਹੈ, ਕਿੱਥੋਂ ਦੇ ਕੀ ਕੀ ਮਾਡਲ ਆਉਂਦੇ ਨੇ, ਕੀ ਕੀ ਇਹਨਾਂ ਦਾ ਮੋਟਰ ਕੰਪੈਸਿਟੀ ਹੈ, ਕੀ ਗਰੰਟੀ ਹੈ, ਕੀ ਵਾਰੰਟੀ ਹੈ, ਉਸ ਦੇ ਸੰਬੰਧ ਚ ਆਪਾਂ ਆਓ ਸਿੰਗਲਾ ਸਾਹਿਬ ਨਾਲ ਆਪਾਂ ਗੱਲਬਾਤ ਕਰਦੇ ਹਾਂ। ਚਲੋ ਸਰ ਸਿੰਗਲਾ, ਅੱਜ ਆਪਾਂ ਜਿਵੇਂ ਦਰਸ਼ਕਾਂ ਨੂੰ ਆਪਣੇ ਨੂੰ ਕਿਹਾ ਸੀ ਵੀ ਆਪਾਂ e rise company ਦੇ ਸ਼ੋਰੂਮ ਬੁਢਲਾਡਾ ਤੇ ਆ ਕੇ ਸਾਰੀਆਂ ਕੰਪਨੀ ਕਿੱਥੋਂ ਦੀ ਹੈ ਤੇ।
ਸਰ, ਇਹ ਕੰਪਨੀ ਆਪਣੀ ਰੋਹਤਕ ਦੀ ਕੰਪਨੀ ਹੈ।
ਅੱਛਾ ਸਰ,
ਇਸ ਦਾ ਬਹੁਤ ਵੱਡਾ ਪਲਾਂਟ ਲੱਗਿਆ ਹੋਇਆ ਹੈ ਰੋਹਤਕ ਦੇ ਵਿੱਚ ਹੀ।
ਠੀਕ ਹੈ ਸਰ, ਠੀਕ ਹੈ ਸਰ।
ਮਤਲਬ ਇਸ ਦੇ ਵਿੱਚ ਸਾਰੀ ਸਕੂਟਰੀ ਦਾ ਨੱਬੇ ਪਰਸੈਂਟ ਦਾ ਜਿਹੜਾ ਮਟੀਰੀਅਲ ਹੈ, ਉਹ ਆਪਣੇ ਹੀ ਪਲਾਂਟ ਦੇ ਵਿੱਚ ਤਿਆਰ ਹੁੰਦਾ ਹੈ, ਖੁਦ ਦੇ ਪਲਾਂਟ ਦੇ ਵਿੱਚ।
ਖੁਦ ਦੇ ਪਲਾਂਟ ਤੋਂ।
ਜਿਵੇਂ ਕਿ ਚਾਰਜਰ, ਮੋਟਰ, ਕੰਟਰੋਲਰ, ਬੈਟਰੀ, ਸਾਰਾ ਆਪਣੀ e rise company ਦਾ ਹੈ, ਜੋ ਕਿ ਬ੍ਰਾਂਡਡ ਕੰਪਨੀ ਹੈ।
ਠੀਕ ਹੈ ਠੀਕ ਹੈ ਸਰ,
ਮਤਲਬ ਇਹ ਦੂਜੀ ਕੰਪਨੀਆਂ ਨਾਲੋਂ ਬਹੁਤ ਹਾਈ ਕੁਆਲਿਟੀ ਦਾ ਮਾਲ ਸੇਲ ਕਰਦੇ ਨੇ, ਜਿਹਦੇ ਵਿੱਚ ਕੋਈ ਸ਼ਿਕਾਇਤ ਨਹੀਂ ਆਉਂਦੀ।
ਠੀਕ ਹੈ ਸਰ, ਠੀਕ ਹੈ ਸਰ।
ਹਾਂਜੀ
ਤੇ ਸਰ ਇਹ ਆਪਣੇ ਜਿਹੜੇ ਮਾਡਲ ਨੇ, ਕਿੰਨੇ ਮਾਡਲ ਆਉਂਦੇ ਆ e rise ਦੇ ਸਰ ਟੋਟਲ?
ਸਰ, e rise ਦੇ ਵਿੱਚ ਲਗਭਗ ਅੱਠ ਤੋਂ ਨੌ ਮਾਡਲ ਆਉਂਦੇ ਨੇ, ਅਲੱਗ-ਅਲੱਗ ਰੰਗਾਂ ਦੇ ਵਿੱਚ ਆਉਂਦੇ ਨੇ, ਬਹੁਤ ਹੀ ਪਿਆਰੇ ਮਾਡਲ ਨੇ।
ਠੀਕ ਹੈ ਸਰ, ਅੱਛਾ ਜੀ, ਠੀਕ ਹੈ ਜੀ,
ਤੁਹਾਨੂੰ ਮੈਂ ਦਿਖਾਉਣਾ ਜ਼ਰੂਰ। ਸਾਡਾ ਇਹ ਬੇਸ ਮਾਡਲ ਆ ਗਿਆ ਜੀ E to, ਜਿਸ ਦੇ ਵਿੱਚ ਪੰਜ ਬੈਟਰੀਆਂ ਹੋਣਗੀਆਂ ਸਰ।
ਅੱਛਾ ਜੀ, ਠੀਕ ਹੈ ਸਰ।
ਆਹ ਰੰਗ ਤੁਸੀਂ ਦੇਖ ਰਹੇ ਹੋ, ਬਹੁਤ ਪਿਆਰੇ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ, black colour, white colour, white black combination, grey black combination, ਮਤਲਬ ਜਿਹੜਾ ਵੀ ਕਸਟਮਰ ਚੂਜ਼ ਕਰਦਾ ਹੈ।
ਬਹੁਤ ਹੀ ਪਿਆਰੇ ਕਲਰ ਨੇ ਜੀ। ਠੀਕ ਹੈ sir, ਠੀਕ ਠੀਕ ਹੈ ਸਰ,
ਪਹਿਲੀ ਗੱਲ ਤਾਂ ਸਰ ਸਾਡਾ ਮੋਟਿਵ ਇਹ ਹੈ ਵੀ ਜੋ ਵੀ ਰੰਗ ਹੈ ਸਿਰਫ ਯੂਨੀਵਰਸਲ ਕਲਰ ਹੋਣ,
ਠੀਕ ਹੈ ਸਰ, ਵਾਹ ਜੀ ਵਾਹ,
ਕੋਈ ਨੀਲਾ, ਪੀਲਾ, ਹਰਾ ਵੀ ਇੱਦਾਂ ਦੇ ਕੋਈ ਰੰਗ ਹੀ ਨਾ ਹੋਣ ਜਿਹਨੂੰ ਕਸਟਮਰ ਦੇਖ ਕੇ ਕੋਈ ਉਹਨੂੰ ਟੋਕ ਲਾਵੇ।
ਠੀਕ ਹੈ,
ਤਾਂ ਸਾਡੇ ਐਵਰਗ੍ਰੀਨ ਕਲਰ ਲਿਆਂਦੇ ਹੋਏ ਕਲਰ ਨੇ
ਠੀਕ ਹੈ ਸਰ। ਹੁਣ ਸਰ ਸਿੰਗਲਾ ਸਾਹਿਬ ਆਪਾਂ ਗੱਲ ਕਰੀਏ ਵੀ ਇਹਦੀ ਮੋਟਰ ਕਿੰਨੇ ਕਿਲੋ ਵਾਟ ਦੀ ਹੈ ਸਰ ਇਹਦੀ?
ਜੀ। ਆਪਾਂ ਗੱਲ ਕਰੀਏ ਤਾਂ ਇਹ ਬੇਸ ਮਾਡਲ ਦੀ ਸਤਾਰਾਂ ਸੌ ਵਾਟ ਦੀ ਮੋਟਰ ਆਊਗੀ ਜੀ।
ਵਾਹ ਜੀ ਵਾਹ, ਉਹ ਜੋ ਕੰਫਰਟੇਬਲ ਹੈ, ਮਤਲਬ ਇਹ ਉਹ ਬੈਠਣ 'ਚ ਵੀ ਮੈਨੂੰ ਇਦਾਂ ਲੱਗਿਆ ਵੀ ਕੰਫਰਟੇਬਲ ਹੈ, ਜਗ੍ਹਾ ਕਾਫੀ ਆ।
ਹਾਂਜੀ, ਬਹੁਤ ਕੰਫਰਟੇਬਲ ਹੈ ਜੀ।
ਉਹ ਹੋਰ ਮਤਲਬ ਈ ਬਾਈਕ ਨੇ ਜਿਹੜੀਆਂ ਉਹਨਾਂ 'ਚ ਤਕਰੀਬਨ ਥੋੜ੍ਹੀ ਇਹ ਦਿੱਕਤ ਆਉਂਦੀ ਹੈ ਵੀ ਬੈਠਣ 'ਚ ਕੋਈ ਦਿੱਕਤ ਆਉਂਦੀ ਹੈ।
ਹਾਂਜੀ, ਨਹੀਂ ਜੀ, ਤੁਸੀਂ ਜਿਵੇਂ ਦੇਖ ਰਹੇ ਹੋ ਉਵੇਂ ਤੁਹਾਨੂੰ ਚੀਜ਼ ਮਿਲੇਗੀ ਜੀ। ਮਤਲਬ ਕੁਆਲਿਟੀ ਦੇ ਵਿੱਚ ਵੀ ਸਭ ਤੋਂ ਉੱਤੇ ਦੀ ਚੀਜ਼ ਹੈ ਤੇ ਕੰਫਰਟ ਦੇ ਵਿੱਚ ਵੀ, ਸਪੇਸ ਦੇ ਮਾਮਲੇ ਵਿੱਚ ਵੀ।
ਠੀਕ ਹੈ ਸਰ, ਸਪੇਸ ਦੇ ਮਤਲਬ ਬੋਡੀ ਬੋਡੀ ਕਈਆਂ ਦੀ ਇਦਾਂ ਦਾ ਹੁੰਦਾ।
ਸਰ, ਜੇ ਬੋਡੀ ਦੀ ਮੈਂ ਹੁਣ ਤੁਹਾਨੂੰ ਬੋਡੀ ਦੀ ਗੱਲ ਕਰਾਂ ਤਾਂ ਜਿਹੜੀ ਇਹਦੇ ਅੰਦਰ ਵੀ ਚਾਸੀ ਹੈ, ਕੱਲੀ ਚਾਸੀ ਚਾਸੀ ਇਹਦੀ ਬਾਈ ਕਿਲੋ ਚਾਸੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਮੇਰੇ ਖਿਆਲ ਦੂਜੀ ਕੰਪਨੀਆਂ ਦੇ ਵਿੱਚ ਚੌਦਾਂ ਕਿਲੋ ਚਾਸੀ ਆਉਂਦੀ ਹੈ, ਇਹਦੇ ਵਿੱਚ ਅੱਠ ਕਿਲੋ ਦੀ ਪਲੱਸ ਚਾਸੀ ਹੈ।
ਵਾਹ ਜੀ ਵਾਹ, ਠੀਕ ਹੈ
ਜਿਹੜੇ ਆਪਣੇ ਬਾਕੀ ਮਾਡਲ ਆ ਗਏ, ਉਹ ਦੋ ਦੋ ਚਾਰ ਚਾਰ ਕਿਲੋ ਹੋਰ ਪਲੱਸ ਹੋ ਜਾਂਦੇ ਨੇ।
ਸਰ। ਇਹਦੀ ਜਿਹੜੀ ਮਤਲਬ ਹੋਰ ਆਪਾਂ ਗੱਲ ਕਰੀਏ ਵੀ ਇਹ ਚਾਰਜਰ ਕਿੰਨੇ ਟਾਈਮ ਚ ਕਰ ਲੈਂਦੇ ਤਕਰੀਬਨ?
ਸਰ, ਨਾਰਮਲੀ ਲਗਭਗ ਤੁਸੀਂ ਇੱਦਾਂ ਲਗਾ ਕੇ ਚੱਲੋ ਵੀ ਪੰਜ ਤੋਂ ਸੱਤ ਘੰਟੇ ਦਾ ਚਾਰਜਿੰਗ ਟਾਈਮ ਹੁੰਦਾ। ਇੱਕ ਤੋਂ ਡੇਢ ਯੂਨਿਟ ਮਸਾਂ ਇਹ ਮਤਲਬ ਆਪਣਾ ਬਿਜਲੀ ਕੰਜ਼ਿਊਮ ਕਰੇਗੀ, ਜੋ ਕਿ ਲਗਭਗ ਕੋਸਟ ਪੈਂਦੀ ਹੈ ਦਸ ਤੋਂ ਗਿਆਰਾਂ ਰੁਪਏ।
ਠੀਕ ਹੈ ਸਰ। ਤੇ
ਪਰ ਤੁਸੀਂ ਇੱਦਾਂ ਲਗਾਓ, ਜਿਵੇਂ ਪੰਜਾਹ ਕਿਲੋਮੀਟਰ ਦੀ ਰੇਂਜ ਹੈ, ਪੰਜਾਹ ਕਿਲੋਮੀਟਰ ਅਸੀਂ ਕਹਿ ਕੇ ਦਿੰਦੇ ਹਾਂ, ਕੰਪਨੀ ਇਸ ਨੂੰ ਸੱਠ ਤੋਂ ਸੱਤਰ ਕਿਲੋਮੀਟਰ ਕਲੇਮ ਕਰਦੀ ਹੈ।
ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ। ਅੱਛਾ ਜੀ,
ਵੀ ਸੱਠ ਪਲੱਸ ਹੀ ਤੁਸੀਂ ਮੰਨ ਕੇ ਚੱਲੋ ਵੀ ਸੱਠ ਕਿਲੋਮੀਟਰ ਪਲੱਸ ਦੀ ਰੇਂਜ ਇਹਦੀ ਆਰਾਮ ਨਾਲ ਹੈ, ਜੋ ਕੰਪਨੀ ਕਲੇਮ ਕਰਦੀ ਹੈ।
ਲੈ ਕੇ ਜਾਏ ਸਰ।
ਹਾਂਜੀ,
ਇਹ ਮਾਡਲ ਤਕਰੀਬਨ ਜੇ ਆਪਾਂ ਕੀ ਵੀ ਸਪੀਡ ਰੋਡ ਤੇ ਕਿੰਨੀ ਕਿੰਨੇ ਕਿੰਨੇ ਤੱਕ ਇਹ ਲੈ ਜਾਂਦਾ ਆਪਣੀ ਸਪੀਡ?
ਮਤਲਬ ਵੱਖ-ਵੱਖ ਸਪੀਡ ਦੇ ਉਹ ਆ ਜਾਂਦੇ ਨੇ, ਤਾਂ ਇਹਦਾ ਤੁਸੀਂ ਲਗਭਗ ਮੰਨ ਕੇ ਚੱਲੋ ਪੰਤਾਲੀ ਦੀ ਸਪੀਡ ਤੱਕ ਇਹ ਆਰਾਮ ਨਾਲ ਸੜਕ ਤੇ ਰਨ ਕਰਦੀ ਹੈ।
ਹਾਂ, ਜੋ ਕਿ ਮਤਲਬ ਆਪਣੇ ਲੇਡੀਜ਼ ਵਾਸਤੇ ਤੇ ਬੱਚਿਆਂ ਵਾਲੇ ਵੀ ਕੰਫਰਟੇਬਲ ਹੈ ਇਹ,
ਵੀ ਨਾ ਤਾਂ ਸਰ ਲੇਡੀਜ਼ ਵਾਸਤੇ ਵੀ, ਬੱਚਿਆਂ ਨੂੰ ਵੀ ਕੰਫਰਟੇਬਲ। ਹਾਂਜੀ, ਨਾ ਜੀ ਇਹ ਛੋਟੀ ਸਪੀਡ ਆ ਜਾਂਦੀ ਹੈ, ਨਾ ਹੀ ਬਹੁਤ ਜ਼ਿਆਦਾ ਆ ਜਾਂਦੀ ਹੈ, ਵੀ ਨਾਰਮਲ ਹੀ ਰਹਿੰਦੀ ਹੈ।
ਨਾ ਹੀ ਬਹੁਤ ਜ਼ਿਆਦਾ ਨਾਰਮਲ ਹੈ।
ਹਾਂਜੀ
ਹੁਣ ਗੱਲ ਕਰੀਏ ਸਿੰਗਲਾ ਸਾਹਿਬ, ਇਹ ਇੱਥੇ ਹੁੰਦਾ ਨਾ ਸਰ, ਤੇ ਇੱਧਰ ਦਿਖਾ ਸਕਦੇ ਹੋ ਤੁਸੀਂ, ਇਹ ਡੱਗੀ ਆ ਗਈ, ਇਹਦੀ ਡੱਗੀ ਵੀ ਆ ਗਈ।
ਹਾਂਜੀ ਜੇ ਹੁਣ ਇਹਦੇ ਆਪਾਂ, ਹਾਂਜੀ, ਆਪਣੀ ਸਪੇਸ ਇਹਦੇ ਵਿੱਚ ਰੱਖਣ ਵਾਸਤੇ ਇਹਦੇ ਵਿੱਚ ਤੁਹਾਨੂੰ ਨਾਲ ਅਸੈਸਰੀ 'ਚ ਇੱਕ ਮੈਟ ਆ ਜਾਏਗਾ ਜੀ, ਆਪਣੇ ਓਨਰ ਮੈਨੂਅਲ ਆ ਜਾਏਗੀ ਜਿਹਦੇ ਵਿੱਚ ਇਹਦੇ ਫੀਚਰ ਲਿਖੇ ਹੋਏ ਹੋਣਗੇ।
ਇੱਧਰ ਦਿਖਾ ਦਿਖਾ ਦਿਓ ਡੱਗੀ ਦੀ ਸਪੇਸ ਕਿੰਨੀ ਹੈ। ਠੀਕ ਹੈ ਜੀ,
ਇੱਕ ਤੁਹਾਨੂੰ ਇਹਦੇ ਨਾਲ ਮਿਰਰ ਆ ਜਾਣਗੇ, ਸਾਈਡ ਮਿਰਰ ਦੋ।
ਠੀਕ ਹੈ ਸਰ। ਸਰ, ਇਹਨੂੰ ਓਪਨ ਕਰਕੇ ਦਿਖਾਓ ਵੀ ਕਿੱਦਾਂ ਕੀ ਇਹ ਚ ਹੈ ਫੈਸਿਲਿਟੀ
ਇੱਕ ਜਦੋਂ ਆਪਾਂ ਇਹਨੂੰ ਸਟਾਰਟ ਕਰਾਂਗੇ, ਇਹਦੇ ਵਿੱਚ ਤੁਹਾਨੂੰ ਪਾਰਕਿੰਗ ਮੋਡ ਮਿਲੇਗਾ। ਜਦੋਂ ਕਿ ਕਈ ਵਾਰ ਆਪਾਂ ਸਟਾਰਟ ਕਰਦੇ ਹਾਂ,
ਵੱਖ ਕੰਪਨੀਆਂ ਦੇ। ਹਾਂ, ਮੈਂ ਤੁਹਾਨੂੰ ਵਿੱਚ ਰੋਕਣਾ ਚਾਹੁੰਦਾ, ਵੱਖ ਕੰਪਨੀਆਂ ਨੇ ਕਈ ਵਾਰੀ ਉਧਰੋਂ ਸੁੱਚ ਲੱਗੇਗਾ, ਉਧਰੋਂ ਕਈ ਵਾਰੀ ਇੱਦਾਂ ਹੋ ਜਾਂਦਾ।
ਹਾਂਜੀ, ਕਈ ਵਾਰ ਜਦੋਂ ਬੱਚਾ ਉਹ ਚੱਕ ਦਿੰਦਾ ਤਾਂ ਇਹ ਵੀ ਉਛਾਲ ਵੀ ਚੱਕ ਜਾਂਦੀ ਹੈ।
ਹਾਂ,
ਤਾਂ ਇਸ ਦੇ ਵਿੱਚ ਜਦੋਂ ਤੁਸੀਂ ਕਲੱਚ ਨੱਪੋਗੇ ਜੀ, ਇਹਨੂੰ ਪਾਰਕਿੰਗ ਮੋਡ ਹਟਾਓਗੇ, ਉਸ ਤੋਂ ਬਾਅਦ ਇਹਦੀ ਸਪੀਡ ਸ਼ੁਰੂ ਹੋਵੇਗੀ ਜੀ।
ਠੀਕ ਹੈ, ਠੀਕ ਹੈ ਸਰ। ਵਾਹ ਜੀ ਵਾਹ, ਠੀਕ ਹੈ ਜੀ। ਤੇ ਇੱਕ ਇਹ 'ਚ ਕੋਈ ਇਦਾਂ ਦਾ ਹੋਵੇ, ਮਤਲਬ ਫੈਸਿਲਿਟੀ ਦਿੱਤੀ ਹੋਵੇ ਕੰਪਨੀ ਨੇ, ਮਤਲਬ ਜੇ ਤੁਸੀਂ ਬਾਜ਼ਾਰ 'ਚ ਇਹਨੂੰ ਡਰਾਈਵ ਕਰਕੇ ਆ ਰਹੇ ਹੋ, ਇਹਨੂੰ ਕੋਈ ਚੋਰੀ ਦਾ, ਜਿਵੇਂ ਅੱਜ ਕੱਲ੍ਹ ਜ਼ਿਆਦਾ ਚੋਰੀ ਦਾ ਡਰ ਹੈ।
ਹਾਂਜੀ, ਚੋਰੀ ਦਾ ਸਰ ਤੁਹਾਨੂੰ ਮੈਂ ਦਿਖਾਵਾਂ, ਜਦੋਂ ਤੁਸੀਂ ਆਫ ਕਰਤਾ, ਆਪਾਂ ਨੂੰ ਇਹ ਡਰ ਰਹਿੰਦਾ ਅੱਜ ਕੱਲ੍ਹ ਵੀ ਚੋਰੀਆਂ ਬਹੁਤ ਜ਼ਿਆਦਾ ਹੋਣ ਲੱਗ ਰਹੀਆਂ ਨੇ ਮਾਰਕੀਟ ਦੇ ਵਿੱਚ।
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ
ਤਾਂ ਤੁਸੀਂ ਇੱਦਾਂ ਲਗਾਓ ਕਿ ਤੁਸੀਂ ਆਫ ਕਰਕੇ ਵੀ ਚਲੇ ਗਏ, ਜਦੋਂ ਤੁਸੀਂ ਆਪਣੇ ਕੋਲ ਦੋ ਡਬਲ ਕੀ ਆਏਗੀ ਰਿਮੋਟ ਵਾਲੀ, ਆਪਾਂ ਇਹਨੂੰ ਡਬਲ ਲੋਕ ਵੀ ਲਗਾਤਾ, ਜਦੋਂ ਕੋਈ ਨਾ ਕੋਈ ਇਸ ਨੂੰ ਰੋੜਨ ਦੀ ਕੋਸ਼ਿਸ਼ ਕਰੇਗਾ ਤਾਂ ਇਹਨੇ ਬੀਪ ਕਰਨੀ ਸ਼ੁਰੂ ਕਰ ਦੇਣੀ ਹੈ, ਟਾਇਰ ਟਾਇਰ ਲੋਕ ਹੋ ਜਾਏਗਾ ਜੀ।
ਠੀਕ ਹੈ ਸਰ। ਇੱਧਰ ਦਿਖਾਓ ਜੀ ਕੈਮਰਾਮੈਨ ਸਾਹਿਬ, ਆ ਦੇਖੋ।
ਇਹ ਉੱਚੀ ਉੱਚੀ ਬੀਪ ਕਰਨਾ ਸ਼ੁਰੂ ਕਰ ਦੇਗੀ। ਇਹਨੂੰ ਤੁਸੀਂ ਜਿੰਨਾ ਮਰਜ਼ੀ ਉਹ ਕਰੀ ਚੱਲੋ, ਇਹਨੂੰ ਕੋਈ ਨਹੀਂ ਚਲਾ ਸਕਦਾ। ਜਿੰਨੇ ਤੱਕ ਇਹਦਾ ਮਾਲਕ ਇਹਦੇ ਲਵੇ ਨਹੀਂ ਪਹੁੰਚੇਗਾ ਜੀ, ਜਿੰਨੇ ਤੱਕ ਤੁਸੀਂ ਇਹਨੂੰ ਅਨਲੌਕ ਨਹੀਂ ਕਰੋਗੇ, ਉਨੇ ਤੱਕ ਕੋਈ ਨਹੀਂ ਚਲਾ ਸਕਦਾ।
ਠੀਕ ਹੈ, ਇਹ ਬਹੁਤ ਵਧੀਆ ਸਹੂਲਤ ਦਿੱਤੀ ਹੈ, ਜੋ ਕਿ ਅੱਜ ਕੱਲ੍ਹ ਦਾ ਜੋ ਮਤਲਬ ਚੋਰੀ ਜ਼ਿਆਦਾ ਹੋ ਰਹੀ ਹੈ।
ਹਾਂਜੀ
ਹੁਣ ਗੱਲ ਕਰਦੇ ਹਾਂ ਆਪਾਂ ਦੂਸਰੇ ਮਾਡਲ ਬਾਰੇ ਵੀ ਗੱਲ ਕਰ ਲਈਏ।
ਹਾਂਜੀ
ਆਪਣਾ ਮਾਡਲ ਤਕਰੀਬਨ ਬਿਆਲੀ ਹਜ਼ਾਰ ਤੋਂ ਸਮਥਿੰਗ ਸਟਾਰਟ ਹੈ ਜੀ।
ਹਾਂਜੀ ਉਹ ਤਾਂ ਜੀ ਇਹ ਛਿਆਲੀ ਹਜ਼ਾਰ ਤੋਂ, ਪਰ ਅਸੀਂ ਤੁਹਾਡੇ ਕਰਕੇ ਕੋਈ ਗੱਲ ਨਹੀਂ, ਅਸੀਂ ਬਿਆਲੀ ਹਜ਼ਾਰ ਤੋਂ ਵੀ ਸਟਾਰਟ ਹੈ।
ਅੱਛਾ, ਛਿਆਲੀ ਤੋਂ ਹੈ ਸਰ।
ਹਾਂਜੀ
ਅੱਛਾ, ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾ ਹੈ, ਮਤਲਬ ਸਕਰੀਨਸ਼ਾਟ ਲੈਂਦਾ ਹੈ, ਤਾਂ ਉਹਨੂੰ ਕੁਝ ਰਿਆਇਤ ਮਿਲੂਗੀ ਮਤਲਬ?
ਹਾਂਜੀ, ਕੋਈ ਗੱਲ ਨਹੀਂ, ਤੁਹਾਡਾ ਮਾਨ ਜ਼ਰੂਰ ਰੱਖਾਂਗੇ ਜੀ ਅਸੀਂ।
ਠੀਕ ਹੈ ਸਰ, ਧੰਨਵਾਦ। ਇੱਧਰ ਆਪਣਾ ਦੂਸਰਾ ਮਾਡਲ।
ਮਤਲਬ ਹੁਣ ਇਹ ਆਪਣਾ ਤੁਹਾਡੇ ਕਰਕੇ ਅਸੀਂ ਬਿਆਲੀ ਹਜ਼ਾਰ ਤੋਂ ਸਟਾਰਟ ਕਰ ਦਾਂਗੇ ਜੀ। ਇਹ ਬਿਆਲੀ ਹਜ਼ਾਰ ਤੋਂ ਆਪਣੇ ਮਾਡਲ ਸਟਾਰਟ ਹੋ ਜਾਣਗੇ।
ਠੀਕ ਹੈ ਸਰ, ਠੀਕ ਹੈ ਸਰ, ਇਹ
ਜਿਹੜਾ ਆਪਣਾ ਨੈਕਸਟ ਮਾਡਲ ਆ ਗਿਆ, E one model ਆ ਜਾਊਗਾ ਜੀ। ਇਹ ਸਿੰਗਲ ਲਾਈਟ ਦੇ ਵਿੱਚ D R L lighting ਇਹਦੀ ਆ ਜਾਏਗੀ ਜੀ।
ਠੀਕ ਹੈ ਸਰ।
ਤੇ ਆਪਾਂ ਫਰੰਟ ਦੇ ਵਿੱਚ ਦੇਖਾਂਗੇ, ਥੋੜਾ ਸਟਾਈਲਿਸ਼ ਲੁੱਕ ਇਹਦੀ ਆ ਜਾਂਦੀ ਹੈ।
ਡੀ ਆਰ ਐਲ ਇੱਧਰ ਦਿਖਾ ਦਿਓ ਬੇਟਾ। ਠੀਕ ਹੈ ਜੀ। ਹਾਂ, ਸਟਾਈਲਿਸ਼ ਹੈ, ਮਤਲਬ ਜਿਵੇਂ ਕਿ ਬੁਲਟ ਟ੍ਰੇਨ ਦੀ ਤਰ੍ਹਾਂ, ਬੁਲਟ ਟ੍ਰੇਨ ਦੀ ਤਰ੍ਹਾਂ ਆ ਗਿਆ ਅੱਗੋਂ।
ਹਾਂਜੀ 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 ਇਹਦੇ ਵਿੱਚ ਵੀ ਪੰਜ ਬੈਟਰੀਆਂ ਆ ਜਾਣਗੀਆਂ ਜੀ। ਉਹੀ ਪੰਜਾਹ ਕਿਲੋਮੀਟਰ ਦੀ ਰੇਂਜ ਅਸੀਂ ਕਸਟਮਰ ਨੂੰ ਕਹਿ ਕੇ ਦਿੰਦੇ ਹਾਂ, ਸੱਠ ਤੋਂ ਸੱਤਰ ਕਿਲੋਮੀਟਰ ਦੀ ਰੇਂਜ ਕੰਪਨੀ ਕਲੇਮ ਕਰਦੀ ਹੈ ਜੀ।
ਠੀਕ ਹੈ,
ਇਹਦੇ ਵਿੱਚ ਵੀ ਸਾਰੇ ਉਹੀ ਫੀਚਰ ਆਣਗੇ, ਸਪੀਡ ਮੋਡ ਇੱਕ ਦੋ ਤਿੰਨ, ਮਤਲਬ ਤੁਸੀਂ ਸਪੀਡ ਘਟਾਉਣੀ ਵਧਾਉਣੀ ਹੈ।
ਠੀਕ ਹੈ ਸਰ, ਠੀਕ ਹੈ ਸਰ।
ਰਿਵਰਸ ਮੋਡ ਵੀ ਹੈਗੀ, ਤੁਸੀਂ ਬੈਠ ਕੇ ਮਤਲਬ ਆਪਦੇ ਆਪ ਪਿੱਛੇ ਹੋਣਾ, ਉਹ ਵੀ ਪਿੱਛੇ ਚਲੀ ਜਾਏਗੀ ਵਹੀਕਲ। ਆਪਣੇ ਸਾਰੇ ਮਾਡਲਾਂ ਦੇ ਵਿੱਚ ਇਹ ਅਵੇਲੇਬਲ ਆਊਗਾ।
ਸਰ, ਇੱਕ ਤੁਹਾਡੀ ਵੀ ਇਹਦੀ ਕੀ ਗਾਰੰਟੀ ਵਾਰੰਟੀ ਕੀ ਹੈਗੀ ਹੈ?
ਸਰ, ਇਹਦੀ ਜਿਹੜੀ ਸਾਡੀ ਵਾਰੰਟੀ ਹੋਊਗੀ, ਇੱਕ ਸਾਲ ਦੀ ਵਾਰੰਟੀ ਹੋਊਗੀ। ਵਾਰੰਟੀ ਦੇ ਵਿੱਚ ਚਾਰਜਰ, ਮੋਟਰ, ਕੰਟਰੋਲਰ, ਬੈਟਰੀ, ਇਹਦੇ ਵਿੱਚ ਚਾਰੇ ਚੀਜ਼ਾਂ ਦੀ ਵਾਰੰਟੀ ਆ ਜਾਏਗੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਸਰ।
ਹਾਂਜੀ, ਇੰਸ਼ੋਰੈਂਸ ਵੀ ਤੁਹਾਨੂੰ ਅਵੇਲੇਬਲ ਮਿਲੂਗਾ।
ਕੋਈ ਇੰਸ਼ੋਰੈਂਸ ਵਗੈਰਾ ਦੀ ਫੈਸਿਲਿਟੀ? ਠੀਕ ਹੈ ਸਰ,
ਇਫਕੋ ਟੋਕੀਓ ਕੰਪਨੀ ਦਾ ਸਾਡੇ ਲਵੇ ਇੰਸ਼ੋਰੈਂਸ ਮਿਲੂਗਾ ਜੀ ਤੁਹਾਨੂੰ, ਜਿਹਦੇ ਵਿੱਚ ਤੁਹਾਡਾ ਐਕਸੀਡੈਂਟ, ਚੋਰੀ ਦਾ, ਫਾਇਰ ਦਾ ਸਾਰਾ ਉਹ ਕਲੇਮ ਕਰਾਂਗੇ ਜੀ।
ਠੀਕ ਹੈ ਸਰ। ਅੱਛਾ ਜੀ, ਉਹ ਸਾਲ ਇੱਕ ਸਾਲ ਲਈ ਹੈ ਸਰ?
ਇੱਕ ਸਾਲ ਦਾ ਵੈਲਿਡ ਹੋਊਗਾ। ਤੁਸੀਂ ਜੇ ਰੀਨਿਊ ਕਰਾਉਣਾ ਚਾਹੁੰਦੇ ਹੋ ਤਾਂ ਰੀਨਿਊ ਵੀ ਹੋ ਜਾਏਗਾ
ਸਰ, ਨੈਕਸਟ ਮਾਡਲ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਵੀ ਕੋਈ ਨੈਕਸਟ ਮਾਡਲ ਕਿਹੜਾ ਸਰ ਇਹਨਾਂ ਦਾ?
ਜੀ। ਆਪਣਾ ਇਸ ਤੋਂ ਬਾਅਦ ਡਬਲ ਲਾਈਟ ਮਾਡਲ ਆ ਗਿਆ ਜੀ, E four ਇਸ ਦਾ ਨਾਮ ਰਹੇਗਾ।
ਠੀਕ ਹੈ ਸਰ।
ਤੇ ਜੇਕਰ ਮੈਨੂੰ ਸਟਾਰਟ ਕਰਕੇ ਦਿਖਾਵਾਂ ਤੁਹਾਨੂੰ, ਇਹਦਾ ਸਟਾਈਲ ਥੋੜਾ ਹੋਰ ਨਵਾਂ ਆ ਜਾਂਦਾ ਜੀ।
ਆ ਵਾਹ ਜੀ ਵਾਹ।
ਇਹ ਕਨੈਕਟਡ D R L light ਆ ਜਾਣਗੇ, ਸ਼ਾਰਪ D R L ਆ ਜਾਣਗੇ, ਨਾਈਟ ਵਾਸਤੇ L E D double light ਆ ਜਾਏਗੀ ਜੀ, ਹਾਈ ਬੀਮ, ਲੋ ਬੀਮ ਉਹ ਆ ਜਾਣਗੇ।
ਠੀਕ ਹੈ ਸਰ। ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਪਿਆਰਾ ਮਾਡਲ ਹੈ ਜੀ।
ਹਾਂਜੀ, ਇਹ ਛੇ ਬੈਟਰੀਆਂ ਦੇ ਵਿੱਚ ਆ ਜਾਏਗਾ ਜੀ।
ਅੱਛਾ ਜੀ,
ਸੱਠ ਕਿਲੋਮੀਟਰ ਅਸੀਂ ਕਹਿ ਕੇ ਦੇਵਾਂਗੇ ਜੀ, ਸੱਤਰ ਤੋਂ ਅੱਸੀ ਕਿਲੋਮੀਟਰ ਕੰਪਨੀ ਕਲੇਮ ਕਰਦੀ ਹੈ।
ਠੀਕ ਹੈ ਸਰ।
ਬਾਈ ਚਾਂਸ ਆਪਣੇ ਮਾਡਲ ਇਹੋ ਜਿਹੇ ਨੇ ਵੀ ਤੁਸੀਂ ਇੱਦਾਂ ਲਗਾਓ ਵੀ ਸੱਤਰ ਅੱਸੀ ਕਿਲੋਮੀਟਰ ਪਲੱਸ ਵੀ ਜਾ ਸਕਦੇ ਨੇ।
ਬਹੁਤ ਹਾਂ, ਵਾਹ ਜੀ ਵਾਹ।
ਹਾਂ, ਡੇਢ ਕੁਆਂਟਲ ਦੀ ਕਪੈਸਿਟੀ ਕੰਪਨੀ ਕਹਿ ਕੇ ਦਿੰਦੀ ਹੈ, ਪਰ ਡੇਢ ਤੋਂ ਦੋ ਕੁਆਂਟਲ ਇਸ ਤੇ ਤੁਸੀਂ ਮਤਲਬ ਆਪਦਾ ਲੈ ਹਾਂ ਰੱਖ ਸਕਦੇ ਹੋ ਜੀ।
ਜੋ ਕਿ ਵਜਨ ਲੈ ਵਜਨ ਲੈ।
ਇਹਦੇ 'ਚ ਕੋਈ ਦਿੱਕਤ ਨਹੀਂ।
ਠੀਕ ਹੈ
ਇਸ ਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਜੈਡ ਬਲੈਕ ਮਿਲ ਜੂਗਾ, ਵਾਈਟ ਮਿਲ ਜੂਗਾ, ਗ੍ਰੇ ਮਿਲ ਜੂਗਾ ਤੇ ਇੱਧਰ ਵਾਈਟ ਦਾ ਵਾਈਟ ਕਲਰ ਜੀ।
ਸਰ। ਜਿਵੇਂ ਹੋਰ ਦਾ ਇਦਾਂ ਵੀ ਹਲਕੀਆਂ ਹੀ ਆਉਂਦੀਆਂ ਨੇ, ਵੀ ਇਹ ਇਹ 'ਚ ਕੀ ਕੁਆਲਿਟੀ ਹੈ? ਬਿਲਡ ਕੁਆਲਿਟੀ ਹੈ ਕੋਈ ਇਦਾਂ ਦਾ ਬਿਲਡ ਕੁਆਲਿਟੀ?
ਤੁਸੀਂ ਹੁਣ ਹਲਕੀ ਦੀ ਗੱਲ ਕਰ ਲਈ, ਤੁਸੀਂ ਇੱਧਰ ਆਓ, ਤੁਸੀਂ ਆਹ ਸਾਡਾ ਮਾਡਲ ਇੱਕ ਵਾਰ ਚੱਕ ਕੇ ਦਿਖਾਓ ਜੀ।
ਹਾਂਜੀ, ਇਹ ਬਿਲਡ ਕੁਆਲਿਟੀ 'ਚ ਹੈ, ਮਤਲਬ ਉਹ ਨਹੀਂ ਵੀ ਹਲਕੀ ਜਿਹੀ ਹੋਊਗੀ।
ਹਾਂਜੀ, ਤੁਸੀਂ ਇੱਕ ਵਾਰ ਇਹਨੂੰ ਚੱਕ ਕੇ ਤਾਂ ਦਿਖਾਓ ਜੀ।
ਸੱਚਮੁੱਚ ਨਾਲ ਬਹੁਤ ਜ਼ਿਆਦਾ ਭਾਰੀ ਹੈ ਯਾਰ।
ਸਾਡੀ ਇਹਦੀ ਜਿਹੜੀ ਚਾਸੀ ਹੈ ਨਾ, ਉਹ ਬਹੁਤ ਜ਼ਬਰਦਸਤ ਚਾਸੀ ਹੈ ਜੀ, ਬਹੁਤ ਹੈਵੀ ਚਾਸੀ ਦੇ ਵਿੱਚ ਆ ਜਾਂਦੀ ਹੈ।
ਜਿਵੇਂ ਅੱਜ ਕੱਲ੍ਹ ਆ ਵੀ ਹਲਕੀਆਂ ਹੀ ਆ।
ਸਭ ਤੋਂ ਟ੍ਰੈਂਡੀ ਮਾਡਲ ਹੈ ਇਹ ਸਾਡਾ, ਵੈਸਪਾ ਮਾਡਲ ਆ ਜਾਂਦਾ ਜੀ। ਇਹ
ਦਿਖਾ ਦਿਓ ਇਹਨੂੰ, ਵੈਸਪਾ ਮਾਡਲ ਦਿਖਾ ਦਿਓ, ਸਾਰੀ ਲੁੱਕ ਦਿਖਾ ਦਿਓ ਵੈਸਪਾ ਮਾਡਲ।
ਬਹੁਤ ਹੀ ਪ੍ਰੀਮੀਅਮ ਵਾਈਟ ਕਲਰ ਦੇ ਵਿੱਚ ਆ ਜਾਊਗਾ ਜੀ ਇਹ।
ਬਹੁਤ ਹੀ ਪਿਆਰਾ ਹੈ ਜੀ, ਪਿਆਰੀ ਲੁੱਕ ਹੈ।
ਇਹਦੇ ਵਿੱਚ ਵੀ ਤੁਹਾਨੂੰ ਤਿੰਨ ਰੰਗ ਆਹ ਕਮਲ ਜੀ ਇਹਦੇ ਵਿੱਚ ਅਵੇਲੇਬਲ ਰਹਿਣਗੇ ਜੀ, ਵਾਈਟ, ਬਲੈਕ, ਗ੍ਰੇ।
ਠੀਕ ਹੈ ਸਰ।
ਹਾਂਜੀ,
ਔਰ ਨੈਕਸਟ ਜੋ ਇਹਨਾਂ ਦਾ ਹੋਰ ਮਾਡਲ ਹੈ ਕੋਈ?
ਆਪਣੇ ਇੱਕ ਐਕਟਿਵਾ ਮਾਡਲ ਆ ਗਈ ਇਹ।
ਅੱਛਾ, ਐਕਟਿਵਾ, ਜਿਵੇਂ ਲੇਡੀਜ਼ ਜ਼ਿਆਦਾ।
ਹਾਂ, ਲੇਡੀ ਵਾਸਤੇ ਥੋੜਾ ਜ਼ਿਆਦਾ ਪ੍ਰੈਫਰੈਂਸ ਰਹਿੰਦੀ ਥੋੜਾ ਜਿਹਾ।
ਹਾਂ,
ਵੀ ਹਾਈਟ ਦੇ ਹਿਸਾਬ ਨਾਲ ਜਾਂ ਕੰਫਰਟ ਦੇ ਹਿਸਾਬ ਨਾਲ, ਮਤਲਬ ਲੇਡੀਜ਼ ਵਾਸਤੇ ਇਹ ਬਹੁਤ ਜ਼ਿਆਦਾ ਕੰਫਰਟੇਬਲ ਰਹਿੰਦਾ ਜੀ।
ਹਾਂਜੀ ਹਾਂਜੀ ਲੇਡੀਜ਼ ਦੇ।
ਹਾਂਜੀ,
ਠੀਕ ਹੈ ਸਰ। ਇੱਧਰ ਦਿਖਾ ਦਿਓ, ਬੂਟ ਸਪੇਸ ਵੀ ਦਿਖਾ ਸਕਦੇ ਤੁਸੀਂ।
ਇਹਦੀ ਵੀ ਲੁੱਕ ਬਹੁਤ ਜ਼ਿਆਦਾ ਪਿਆਰੀ ਹੈ ਜੀ। ਤੁਸੀਂ ਇਹਦੀ ਸਪੇਸ ਦੇਖੋ, ਡਿੱਗੀ ਦੀ ਸਪੇਸ ਬਹੁਤ ਆ ਜਾਂਦੀ ਹੈ। ਸੀਟ ਦੇਖੋ ਤੁਸੀਂ, ਬਹੁਤ ਲੰਬੀ ਸੀਟ ਆ ਜਾਂਦੀ ਹੈ ਜੀ, ਮਤਲਬ ਦੋ ਜਣੇ ਖੜੇ।
ਬਹੁਤ ਲੰਮੀ ਸੀਟ ਹੈ। ਇੱਥੋਂ ਵੀ ਸਰ ਮਤਲਬ ਸਪੇਸ ਕਾਫੀ ਹੈ ਲੱਗੀ ਮੈਨੂੰ, ਬਹੁਤ ਜ਼ਿਆਦਾ ਸਪੇਸ ਹੈ।
ਹਾਂਜੀ ਹਾਂਜੀ ਬਾਕੀ ਇਹਦੇ ਵਿੱਚ ਚਾਰਜਿੰਗ ਪੁਆਇੰਟ ਵੀ ਆਇਆ। ਤੁਸੀਂ ਐਮਰਜੈਂਸੀ ਵਿੱਚ ਤੁਹਾਡਾ ਮੋਬਾਈਲ ਬੰਦ ਹੋ ਜੇ, ਤੁਸੀਂ ਇਹ ਯੂ ਐਸ ਬੀ ਕਨੈਕਟ ਕਰੋ, ਤੁਹਾਡਾ ਮੋਬਾਈਲ ਵੀ ਚਾਰਜ ਹੋ ਜਾਏਗਾ ਜੀ।
ਹਾਂਜੀ ਹਾਂਜੀ ਵਾਹ ਜੀ ਵਾਹ। ਔਰ ਨੈਕਸਟ ਮਾਡਲ ਬਾਰੇ ਆਪਾਂ ਗੱਲ ਕਰੀਏ, ਕਿਹੜਾ ਦਾ ਹੈ
ਨੈਕਸਟ ਮਾਡਲ ਇਹ ਜਿਵੇਂ ਸਾਡਾ ਐਕਟਿਵਾ ਮਾਡਲ ਆ ਗਿਆ, ਇਹ ਪ੍ਰੋ ਮਾਡਲ ਆ ਗਿਆ ਸਾਡਾ।
ਇਹ? ਇਹ ਇਹਦੀ ਕੀ ਮਸਰ ਕੀ ਉਹ ਹੈ, ਮਤਲਬ ਪ੍ਰਾਈਸ ਕੀ ਹੈ ਸਰ, ਔਰ ਇਹਦਾ ਆਪਣਾ ਕਿੰਨੇ ਕਿਲੋਮੀਟਰ ਕੱਢਦੀ ਹੈ ਸਰ ਇਹ?
ਪ੍ਰਾਈਸ ਸਰ ਇਹ ਉੱਦਾਂ ਹੀ ਵੀ ਸੱਠ ਕਿਲੋਮੀਟਰ ਅਸੀਂ ਕਹਿ ਕੇ ਕਸਟਮਰ ਨੂੰ ਦਿੰਦੇ ਆ, ਕੰਪਨੀ ਸੱਤਰ ਪਲੱਸ ਕਿਲੋਮੀਟਰ ਦੀ ਇਹਦੀ ਐਵਰੇਜ।
ਕਲੇਮ ਕਰਦੀ ਹੈ।
ਹਾਂਜੀ,
ਠੀਕ ਹੈ ਸਰ, ਇਹ ਪ੍ਰੋ ਆ ਗਿਆ ਸਰ,
ਜੇ ਇਹਦੀ ਮੋਟਰ ਦੀ ਗੱਲ ਕਰੀਏ ਤਾਂ ਤੇਈ ਸੌ ਵਾਟ ਦੀ ਇਹਦੀ ਮੋਟਰ ਆ ਜਾਏਗੀ।
ਬਹੁਤ ਚੰਗੀ ਹੈ।
ਹਾਂਜੀ, ਇਹ ਪ੍ਰੋ ਮਾਡਲ ਹੈ।
ਤੇ ਇਹ ਪ੍ਰੋ ਮਾਡਲ ਹੈ ਸਰ?
ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ, ਇਹਦੀ ਫਿਨਿਸ਼ਿੰਗ ਦੇਖੋ ਸਰ, ਬਹੁਤ ਪ੍ਰੀਮੀਅਮ ਦੇ ਵਿੱਚ ਹੈ ਜੀ ਇਹ ਸਾਡਾ।
ਹਾਂਜੀ, ਬਹੁਤ ਪ੍ਰੀਮੀਅਮ।
ਇਹਦੀ ਲੰਬੀ ਸੀਟ ਆ ਜਾਏਗੀ ਜੀ, ਫੈਂਟਾਸਟਿਕ ਹੈਂਡਲ ਆ ਜਾਏਗਾ ਜੀ, ਤੇ ਬਾਰਾਂ ਇੰਚੀ ਟਾਇਰ ਆ ਜਾਣਗੇ ਇਹਦੇ ਵਿੱਚ, ਦੋਨੇ ਸਾਈਡ ਅਲੋਏ ਵੀਲ ਹੋਣਗੇ, ਡਬਲ ਡਿਸਕ ਬ੍ਰੇਕ ਹੋਣਗੇ।
ਹਾਂਜੀ, ਠੀਕ ਹੈ ਸਰ, ਠੀਕ ਹੈ ਸਰ।
ਇਹਦਾ ਤੁਸੀਂ ਇੱਕ ਵਾਰੀ ਮੀਟਰ ਤੇ ਦੇ ਧਿਆਨ ਦਿਓ ਵੀ ਮੀਟਰ ਬਹੁਤ ਪਿਆਰਾ ਮੀਟਰ ਹੀ ਇਹਦਾ।
ਇੱਥੋਂ ਦਿਖਾ ਦਿਓ ਮਾੜਾ ਜਿਹਾ, ਬਹੁਤ ਹੀ ਪਿਆਰਾ ਮੀਟਰ ਦਿੱਤਾ ਹੋਇਆ, ਐਲ ਈ ਡੀ 'ਚ ਹੀ ਦਿੱਤਾ ਹੋਇਆ ਮੀਟਰ ਵੀ।
ਹਾਂਜੀ ਹਾਂਜੀ ਬਾਕੀ ਤੁਸੀਂ ਇਹਦਾ ਫਰੰਟ ਤੇ ਦੇਖੋਗੇ ਜੀ, ਡੇ ਟਾਈਮ ਇਹਦੀ ਰਨਿੰਗ ਆਹ ਡੀ ਆਰ ਐਲ ਆ ਜਾਣਗੇ ਜੀ।
ਔਰ ਨੈਕਸਟ। ਠੀਕ ਹੈ ਸਰ,
ਫਰੰਟ ਤੇ ਐਲ ਈ ਡੀ ਇਹਦੀ ਬਹੁਤ ਫਾਸਟ ਆ ਜਾਂਦੀ ਹੈ ਜੀ।
ਠੀਕ ਹੈ ਸਰ,
ਮਤਲਬ ਅੱਜ ਜਿਹੜਾ ਲਾਈਟ ਦਾ ਟ੍ਰੈਂਡ ਹੈ, ਉਹਦੇ ਹਿਸਾਬ ਨਾਲ ਬਹੁਤ ਤੇਜ਼ ਲਾਈਟ ਹੈ ਜੀ ਇਹਦੀ।
ਠੀਕ ਹੈ ਸਰ।
ਹਾਂਜੀ
ਔਰ ਨੈਕਸਟ ਗੱਲ ਕਰ ਲੈਂਦੇ ਹਾਂ ਸਿੰਗਲਾ ਸਾਹਿਬ।
ਹਾਂਜੀ ਜਿਵੇਂ ਤੁਹਾਨੂੰ ਮੈਂ ਇਹਦੀ ਬਿਲਡ ਕੁਆਲਿਟੀ ਦਿਖਾਈ ਸੀ, ਇਹਦੀ ਪਿਕਅਪ ਵੀ ਬਹੁਤ ਤੇਜ਼ ਹੈ ਜੀ।
ਹਾਂ, ਆਹ ਨਾ ਬਹੁਤ ਅੱਛਾ ਜੀ,
ਤੇ ਇਹਦੀ ਜਿਹੜੀ ਉਹ ਕਿਲੋਮੀਟਰ ਦੀ ਰੇਂਜ ਉਹ ਵੀ ਤੁਸੀਂ ਇੱਦਾਂ ਲਗਾ ਕੇ ਚੱਲੋ ਵੀ ਸੱਠ ਕਿਲੋਮੀਟਰ ਅਸੀਂ ਕਹਿ ਕੇ ਦਿੰਦੇ ਹਾਂ ਜੀ, ਸੱਤਰ ਤੋਂ ਅੱਸੀ ਕਿਲੋਮੀਟਰ ਕੰਪਨੀ ਕਲੇਮ ਕਰਦੀ ਹੈ।
ਬਹੁਤ ਬਹੁਤ ਚੰਗੀ ਹੈ ਜੀ।
ਹਾਂਜੀ
ਜਿਵੇਂ ਅੱਜ ਕੱਲ੍ਹ ਤਕਰੀਬਨ ਹੋਰ ਕੰਪਨੀ ਨੂੰ ਆਪਾਂ ਗਲਤ ਨਹੀਂ ਕਹਿ ਰਹੇ, ਪਰ ਉਹਨਾਂ ਦੀ ਚਾਲੀ ਦੇ ਸਮਥਿੰਗ ਹੈਗੀ ਹੈ, ਇਹਦੇ ਅੱਸੀ ਹੈ, ਉਹ ਤੋਂ ਡਬਲ ਹੈ, ਮਤਲਬ ਉਹਨਾਂ ਤੋਂ ਡਬਲ ਹੈ।
ਹਾਂਜੀ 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 ਸੱਠ ਕਿਲੋਮੀਟਰ ਮਤਲਬ ਬੜੇ ਆਰਾਮ ਨਾਲ ਚੱਲਦਾ। ਇਹਦੀ ਮੋਟਰ ਵੱਡੀ ਹੋਣ ਕਰਕੇ ਪਿਕਅਪ ਵੀ ਤੇਜ਼ ਹੈ, weight ਵੀ ਥੋੜ੍ਹਾ ਜ਼ਿਆਦਾ ਇਹ ਸਹਿਣ ਕਰ ਲੈਂਦਾ ਜੀ।
ਦਿਖਾ ਦਿਓ ਮਾੜਾ ਜਿਹਾ ਉੱਪਰ ਦੀ ਘੁਮਾ ਦਿਓ, ਮਤਲਬ ਲੁੱਕ ਦਿਖਾ ਦਿਓ ਵੀ ਕਿੱਦਾਂ ਦੀ ਲੁੱਕ ਹੈ ਇਹਦੀ।
ਹਾਂਜੀ, ਬਾਕੀ ਇਹਦੇ ਵਿੱਚ ਇੱਥੇ ਵੀ ਸਪੇਸ ਆ ਜਾਏਗੀ ਜੀ,
ਉਧਰ ਦਿਖਾ ਦਿਓ, ਉਧਰ।
ਜਿਵੇਂ ਆਪਣੇ ਪਹਿਲਾਂ ਵਾਲੇ ਵੈਸਪਾ ਮਾਡਲ ਆਉਂਦੇ ਸੀ ਤੁਸੀਂ ਇੱਥੇ।
ਹਾਂਜੀ, ਆ ਆ ਆ ਆ ਗਿਆ, ਕਾਫੀ ਵੱਡੀ ਹੈ ਨਾ, ਜਿਹਨੂੰ ਆਪਾਂ ਡਿੱਗੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਤੁਸੀਂ ਮੋਬਾਈਲ ਰੱਖਣਾ, ਕੁਝ ਹੋਰ ਰੱਖਣਾ ਜੀ, ਆਪਣਾ ਬੁੱਕ ਆ ਜੂਗੀ।
ਕੋਈ ਬਾਰਿਸ਼ ਦਾ ਮਤਲਬ ਮੀਂਹ ਦਾ।
ਬਾਰਿਸ਼ ਦੇ ਵਿੱਚ ਜਿਵੇਂ ਮਰਜ਼ੀ ਚਲਾਈ ਚੱਲੋ, ਬਾਰਿਸ਼ ਦੇ ਵਿੱਚ ਕੋਈ ਦਿੱਕਤ ਨਹੀਂ ਜੀ ਇਹਨੂੰ।
ਹਾਂ, ਠੀਕ ਹੈ ਸਰ।
ਹਾਂਜੀ,
ਤੇ ਨੈਕਸਟ ਇਹਨਾਂ ਦਾ ਮਾਡਲ ਕਿਹੜਾ ਸਰ?
ਸਾਡਾ ਹੁਣ ਸਭ ਤੋਂ ਜਿਹੜਾ ਅਲਟੀਮੇਟ ਮਾਡਲ ਹੈ ਜੀ, ਉਹ ਸਾਡਾ ਪ੍ਰੀਮੀਅਮ ਦੇ ਵਿੱਚ ਆ ਆ ਜਾਂਦਾ, ਇਹ ਸਾਡਾ ਟੌਪ ਮਾਡਲ ਹੈ ਜੀ।
ਅੱਛਾ ਜੀ,
ਇਹ ਜੇ ਮੈਂ ਤੁਹਾਨੂੰ ਗਲਤ ਨਾ ਕਹਾਂ, ਜੇ ਮੇਰੇ ਅੰਦਾਜ਼ੇ ਨਾਲ ਨਾ ਤਾਂ ਤੁਹਾਨੂੰ ਪੂਰੇ ਬੁਢਲਾਡਾ ਦੇ ਵਿੱਚ ਕਿਤੇ ਵੀ ਮਿਲੇਗਾ ਜੀ ਇਹ ਮਾਡਲ, ਤੇ ਨਾ ਹੀ ਮਾਨਸਾ ਤੱਕ।
ਇਹਦੀ ਲੁੱਕ ਦਿਖਾ ਦਿਓ ਇੱਕ ਵਾਰ। ਠੀਕ ਹੈ ਸਰ, ਠੀਕ ਹੈ ਸਰ।
ਹਾਂਜੀ, ਇਹ ਮਤਲਬ ਇਸ ਮਾਡਲ ਦੀ ਲੁੱਕ ਇੰਨੀ ਪਿਆਰੀ ਹੈ ਨਾ, ਅਸੀਂ ਆਪ ਹੀ ਦੇਖ ਕੇ ਇਹਦੇ ਫੈਨ ਹੋ ਗਏ ਜੀ।
ਨਹੀਂ, ਬਹੁਤ ਸੋਹਣੀ ਲੱਗ ਰਹੀ। ਨਹੀਂ, ਬਹੁਤ ਜ਼ਿਆਦਾ, ਜਿਹੜਾ ਵੀ ਦੇਖਦਾ ਮੈਂ ਤਾਂ ਆਪ ਫੈਨ ਹੋ ਗਿਆ ਇਸ।
ਹਾਂਜੀ ਹਾਂਜੀ
ਸਰ ਦਿਖਾ ਦਿਓ ਇੱਧਰ, ਮਤਲਬ ਮੀਟਰ ਵਗੈਰਾ ਦਿਖਾ ਦਿਓ, ਐਲ ਈ ਡੀ ਵਗੈਰਾ ਦਿਖਾ ਦਿਓ।
ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਡੀ ਆਰ ਐਲ ਤੇ ਲਾਈਟਿੰਗ ਇੰਨੀ ਪਿਆਰੀ ਹੈ।
ਹਾਂ, ਸਰ, ਇਹਦੀ ਕੀ ਰੇਂਜ ਹੈ? ਮਤਲਬ ਆਪਣਾ ਜੋ ਕਿਲੋਮੀਟਰ, ਕਿੰਨੇ ਕਿਲੋਮੀਟਰ ਕੱਢਦੀ ਹੈ ਜੀ ਇਹ?
ਸਰ, ਇਹ ਵੀ ਲਗਭਗ ਤੁਸੀਂ ਇੱਦਾਂ ਲਗਾਓ ਵੀ ਸੱਠ ਕਿਲੋਮੀਟਰ ਦੇ ਲਗਭਗ ਇਹ ਚੱਲੇਗੀ ਜੀ। ਛੇ ਬੈਟਰੀਆਂ ਦੇ ਵਿੱਚ ਆ ਜਾਏਗੀ, ਲੈਡ ਬੈਟਰੀ। ਜਿਹੜੀ ਆਪਣੀ ਬੈਟਰੀ ਹੈ ਸਰ, ਉਹ ਇੱਕ ਤਾਂ ਸੱਤ ਕਿਲੋ ਦੋ ਸੌ ਗ੍ਰਾਮ ਦੀ ਬੈਟਰੀ ਮਿਲੂਗੀ ਤੁਹਾਨੂੰ, ਆਪਣੀ e rise ਦੀ ਉਹ ਬੈਟਰੀ ਮਿਲੂਗੀ, ਜਿਹੜੀ ਕਿ ਜੈਲ ਪਲੱਸ ਗ੍ਰਿਫੇਨ ਨਾਲ ਬਣੀ ਹੋਈ ਹੈ।
ਠੀਕ ਠੀਕ ਹੈ ਸਰ। ਠੀਕ ਹੈ ਸਰ।
ਹਾਈ ਕੁਆਲਿਟੀ ਦੀ ਬੈਟਰੀ ਹੈ ਜੀ ਇਹਦੀ।
ਠੀਕ ਹੈ, ਬਿਲਡ ਕੁਆਲਿਟੀ ਕਹਿੰਦੇ ਨੇ।
ਬਿਲਡ ਕੁਆਲਿਟੀ ਇੱਕ ਵਾਰ ਤੁਸੀਂ ਫੇਰ ਇਹਨੂੰ ਟਰਾਈ ਕਰ ਲਓ, ਚੱਕ ਕੇ ਦੇਖ ਲਓ।
ਹਾਂਜੀ ਹਾਂਜੀ ਜਿਵੇਂ ਇੱਧਰ ਵੀ ਦੇਖ ਸਕਦੇ ਆਪਾਂ, ਮਤਲਬ ਜਿਵੇਂ ਕਹਿੰਦੇ ਇਹ ਇਹਦੀ ਫੈਂਸੀ ਲਾਈਟਿੰਗ, ਸਪੀਡ ਵਗੈਰਾ ਇਹਦਾ ਕੀ ਹੈ ਸਰ?
ਫੈਂਸੀ ਲਾਈਟਿੰਗ ਆ ਜੀ। ਸਪੀਡ ਸਰ ਤੁਸੀਂ ਚੈੱਕ ਕਰਕੇ ਦੇਖੋ ਇਹਦੀ ਪਿਕਅਪ, ਮਤਲਬ ਵੀ ਪਚਵੰਜਾ ਤਾਂ ਇਹ ਮੀਟਰ ਤੇ ਸ਼ੋਅ ਕਰਦੀ ਆ, ਚੱਲਦੀ ਥੋੜੀ ਜ਼ਿਆਦਾ ਹੀ ਆ, ਸੱਠ ਤੋਂ ਸੱਤਰ 'ਚ ਆਰਾਮ ਨਾਲ ਰਨ ਕਰਦੀ ਹੈ ਜੀ ਇਹ।
ਬਹੁਤ ਵਧੀਆ ਜੀ।
ਤੁਸੀਂ ਇਹਦੀ ਆਹ ਪਿਕਅਪ ਦੇਖ ਹੀ ਸਕਦੇ ਹੋ, ਤਾਂ ਆਪਦੇ ਆਪ ਹੀ ਮੀਟਰ ਤੇ ਚੜ੍ਹਦੀ, ਬਹੁਤ ਤੇਜ਼ ਚੱਲਦੀ ਹੈ ਜੀ ਇਹ।
ਠੀਕ ਹੈ ਜੀ। ਇਹ ਪਿਆਰੀ ਲੁੱਕ ਮੈਨੂੰ ਬਹੁਤ ਪਿਆਰੀ ਲੱਗੀ ਸਰ ਇਹਦੀ।
ਹਾਂਜੀ, ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ ਜੀ ਪਿੱਛੋਂ ਲੁੱਕ ਦੇਖੋ ਤੁਸੀਂ ਇੱਕ ਵਾਰੀ।
ਪਿੱਛੋਂ ਵੀ ਦਿਖਾ ਦਿਓ ਇੱਧਰ, ਲਾਈਟਿੰਗ ਲਾਈਟਿੰਗ ਵਗੈਰਾ।
ਬਹੁਤ ਜ਼ਬਰਦਸਤ
ਇਹ ਇਹ 'ਚ ਵੀ ਸਰ ਉਹ ਹੈ ਕਿ ਆਪਣਾ ਵੀ ਚੋਰੀ ਦਾ ਡਰ ਹੈਗਾ, ਜਿਵੇਂ ਜਿਵੇਂ ਆਪਾਂ ਬਾਜ਼ਾਰ 'ਚ ਖੜਾ ਕੇ ਜਾਂਦੇ ਹਾਂ, ਚੋਰੀ ਦਾ ਕੋਈ ਡਰ ਹੋਵੇ, ਉਹ ਦਿਖਾ ਦਿਓ ਸਰ ਵੀ ਕੀ ਹੈ।
ਹਾਂਜੀ ਸਾਰਾ ਇਹ, ਹਾਂਜੀ ਹਾਂਜੀ, ਸਾਰੇ ਆਪਣੇ ਸਾਰੇ ਸਾਰੇ ਮਾਡਲਾਂ ਦੇ ਵਿੱਚ ਅਵੇਲੇਬਲ ਆਊਗਾ।
ਮਤਲਬ ਵੀ ਜਿਵੇਂ ਟਾਇਰ ਲੌਕ ਹੋ ਜਾਂਦਾ ਹੈ।
ਹਾਂਜੀ, ਹੁਣ ਜੇ ਕੋਈ ਵੀ ਕਸਟਮਰ ਕਿਤੇ ਖੜਾ ਕੇ ਚੱਲ ਜੇ, ਤੁਸੀਂ ਟਾਇਰ ਉਹ ਘੁਮਾਉਣ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਰੋੜਨ ਦੀ ਕੋਸ਼ਿਸ਼ ਕਰੂਗਾ, ਟਾਇਰ ਘੁੰਮੂਗਾ, ਆਪਦੇ ਆਪ ਹੀ ਇਹਨੇ ਬੀਪ ਕਰਨੀ ਸ਼ੁਰੂ ਕਰ ਦੇਣੀ ਹੈ ਜੀ।
ਠੀਕ ਹੈ, ਉਹ ਟਾਇਰ ਲੌਕ ਹੋ ਜਾਣਗੇ। ਬਹੁਤ ਚੰਗੇ ਫੰਕਸ਼ਨ ਨੇ ਜੀ ਇਹ 'ਚ।
ਹਾਂਜੀ,
ਧੰਨਵਾਦ, ਧੰਨਵਾਦ ਸਿੰਗਲਾ ਜੀ, ਤੇ ਚਾਹ ਵੀ ਦਿਖਾ ਦਿਓ। ਧੰਨਵਾਦ ਤੁਹਾਡਾ।
ਧੰਨਵਾਦ ਕਮਲ ਜੀ ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਧੰਨਵਾਦ।
ਠੀਕ ਹੈ, ਠੀਕ ਹੈ ਸਰ, ਧੰਨਵਾਦ। ਮੇਰੇ ਵੱਲੋਂ ਪੰਜਾਬੀ ਰੇਡੀਓ ਚੈਨਲ, YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਔਰ ਆਪਣਾ ਫੇਸਬੁੱਕ ਪੇਜ ਹੈ ਕ੍ਰੌਪ ਆਈਡੀਆ, ਔਰ ਦੂਸਰਾ ਫੇਸਬੁੱਕ ਪੇਜ ਹੈ ਆਪਣਾ ਕਮਲ ਸਰਾਂ ਕਮਲ ਸਰਨ, ਉਹਨੂੰ ਫੋਲੋ ਕਰ ਲਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।